ਤਸਵੀਰਾਂ Hoshiarpur ਦੀ ਪੁਰਾਣੀ ਕਚਹਿਰੀ ਨਜ਼ਦੀਕ ਬਣੀ ਫੂਡ ਸਟਰੀਟ ਦੀਆਂ ਨੇ, ਜਿੱਥੇ ਕਿ ਬਾਅਦ ਦੁਪਹਿਰ ਵੱਡੀ ਗਿਣਤੀ 'ਚ ਖਾਣ ਪੀਣ ਵਾਲੇ ਸਟਾਲ ਲੱਗਦੇ ਨੇ ਤੇ ਰੋਜ਼ਾਨਾ ਹੀ ਹਜ਼ਾਰਾਂ ਦੀ ਗਿਣਤੀ 'ਚ ਆਮ ਸ਼ਹਿਰੀ ਇਸ ਥਾਂ ਤੇ ਆਪਣੇ ਪਰਿਵਾਰਾਂ ਨਾਲ ਖਾਣ ਪੀਣ ਲਈ ਆਉਂਦੇ ਨੇ। ਪਰੰਤੂ ਕੁਝ ਵਿਅਕਤੀਆਂ ਵੱਲੋਂ ਜਾਣਬੁੱਝ ਕੇ ਸ਼ੋਰ ਪ੍ਰਦੂਸ਼ਣ ਫੈਲਾਇਆ ਜਾਂਦਾ ਹੈ ਤੇ ਬੁਲਟ ਮੋਟਰਸਾਈਕਲ ਦੇ ਪਟਾਕੇ ਮਾਰ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਪੇਸ਼ ਹੈ ਇੱਕ ਕੈਮਰਾ ਰਿਪੋਰਟ।
ਇਹ ਮੋਟਰਸਾਈਕਲ ਤੁਹਾਡਾ, ਪਟਾਕੇ ਮਾਰੇ ਹਨ?
ਸਰ, ਮੈਂ ਤਾਂ
ਆ ਲੈ ਆਪਣਾ ਗਿਫਟ, ਇਹ ਪੀਸੀਆਰ ਇੰਚਾਰਜ ਵੱਲੋਂ ਇਹ ਗਿਫਟ ਹੈ, ਇਹਨੂੰ ਸੰਭਾਲ ਕੇ ਰੱਖੀ, ਤਾਂ ਜ਼ਿੰਦਗੀ ਯਾਦ ਰੱਖੇਗਾ। ਤੇਰਾ ਮੋਟਰਸਾਈਕਲ ਪਟਾਕੇ ਮਾਰਨ ਕਰਕੇ ਤੇ ਕੋਈ ਕਾਗਜ਼ਾਤ ਨਾ ਹੋਣ ਕਰਕੇ ਇਹ ਮੋਟਰਸਾਈਕਲ ਬੰਦ ਕਰਤਾ। ਓਕੇ?
ਸਰ, ਰਹਿਣ ਦੋ, ਮੈਂ ਤਾਂ ਹੈਗੀ ਤਾਂ ਹੈ ਆਰਸੀ, ਸਭ ਕੁਝ ਹੈਗਾ ਤਾਂ ਹੈ ਸਰ।
ਹੈਗੇ ਆ ਨਾ? ਅੱਗੇ ਵਾਸਤੇ ਨਾਲ ਦੇ ਨੂੰ ਵੀ ਕਹੋ ਕਿ ਸ਼ਹਿਰ Hoshiarpur 'ਚ ਪਟਾਕਾ ਮਾਰੋ ਤੇ ਆਪਣਾ ਨਾਮ ਪ੍ਰਾਪਤ ਕਰੋ।
ਸਰ, ਮਾਰਿਆ ਤਾਂ ਉਹਨਾਂ ਨੇ।
ਜਾਓ, ਲੈ ਜਾਓ ਮੋਟਰਸਾਈਕਲ ਜੀ, ਬੰਦ ਕਰ ਦਿਓ।
ਕੋਲ ਡਰ ਜਾਂਦੀ ਹੈ।
ਇਹ ਜਿਹੜਾ ਤੁਹਾਡਾ ਮੋਟਰਸਾਈਕਲ ਸੀਗਾ ਸ਼੍ਰੀਮਾਨ ਜੀ, ਜਿਹਨੇ ਪਟਾਕੇ ਮਾਰੇ ਆ। ਸਰ ਪਲੀਜ਼, ਦੇਖੋ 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 ਨਾ ਤੇ ਤੂੰ ਇੱਕ ਮਿੰਟ ਸਰ, ਤੁ- ਤੁਸੀਂ ਇੱਕ ਮਿੰਟ ਪਲੀਜ਼, ਇੱਕ ਮਿੰਟ ਠਹਿਰੋ। ਤੁਸੀਂ ਮੌਕੇ ਤੇ ਨਹੀਂ ਸੀਗੇ। ਤੁਹਾਡੇ ਮੋ- ਮੇਰੀ ਗੱਲ ਸੁਣੋ, ਤੁਹਾਡੇ ਮੋਟਰਸਾਈਕਲ ਨੇ ਪਟਾਕਾ ਨਹੀਂ ਮਾਰਿਆ, ਪਰ ਤੁਹਾਡਾ ਬੱਚਾ ਇਹਨੂੰ ਬਹੁਤ ਉੱਚੀ ਆਵਾਜ਼ ਵਿੱਚ ਰੇਸਾਂ ਦੇ ਦੇ ਕੇ ਇੱਥੇ ਚਲਾ ਰਿਹਾ ਸੀ। ਇਹ ਸਰ ਉਹਦਾ ਗਿਫਟ ਹੈ ਤੁਹਾਡਾ, ਪਲੀਜ਼ ਆ ਲਓ। ਇਹ ਪਬਲਿਕ ਨੇ ਦੇਖਿਆ, ਪਬਲਿਕ ਨੇ ਦੇਖਿਆ।
ਸਰ, ਨਹੀਂ ਤੇਜ਼ ਚਲਾ ਰਿਹਾ ਸੀਗਾ।
ਪਲੀਜ਼ ਇਸ ਚੀਜ਼ ਨੂੰ ਮੰਨੋ ਤੁਸੀਂ ਆਪਣੇ ਬੱਚੇ ਦੀ, ਮੇਰੀ ਗੱਲ ਸੁਣੋ, ਆਪਣੇ ਬੱਚੇ ਦੀ ਸਪੋਰਟ ਨਾ ਕਰੋ। ਆਪਣੇ ਬੱਚ- ਜੇ ਮੇਰੀ ਗੱਲ ਮੁੱਕਣ ਦਿਓ ਪਲੀਜ਼ ਸਰ, ਆਪਣੇ ਬੱਚੇ ਦੀ ਸਪੋਰਟ ਨਾ ਕਰੋ। ਅਸੀਂ ਤੁਹਾਡੇ ਬੱਚੇ ਨੂੰ ਸੁਧਾਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਤੁਸੀਂ ਆਪਣੇ ਬੱਚੇ ਦੀ ਸਾਈਡ ਲੈ ਰਹੇ ਹੋ।
ਹਾਂਜੀ, ਆਪਣੇ ਅ, ਸੁਭਾਸ਼ ਜੀ, ਅੱਜ ਇੱਕ ਵਾਰ ਮੁੜ ਤੋਂ ਬੁਲਟ ਮੋਟਰਸਾਈਕਲਾਂ ਤੇ ਤੁਹਾਡੇ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਇਸ ਵਕਤ ਅਸੀਂ ਕਿ- ਕਿਹੜੀ ਥਾਂ ਤੇ ਮੌਜੂਦ ਹੈ ਤੇ ਕੀ ਕੁਝ ਹੁਣ ਕਾਰਵਾਈ ਕੀਤੀ ਗਈ ਹੈ ਜੀ?
ਅਸੀਂ ਇਸ ਟਾਈਮ ਜਿਹੜੀ Hoshiarpur ਦੀ ਫੂਡ ਸਟਰੀਟ ਹੈ, ਜੋ Hoshiarpur ਦਾ ਬਹੁਤ ਇਸ ਟਾਈਮ ਰਸ਼ ਵਾਲਾ ਏਰੀਆ ਹੁੰਦਾ ਹੈ, ਜਿੱਥੇ ਖਾਣ ਪੀਣ ਵਾਸਤੇ ਪਬਲਿਕ ਦੇ ਬਹੁਤ ਵਧੀਆ ਪੁਖਤਾ ਪ੍ਰਬੰਧ ਹੈ ਤੇ ਹਰ ਤਰ੍ਹਾਂ ਦੇ ਲੋਕ ਜਿਹੜੇ ਇੱਥੇ ਖਾਣ ਪੀਣ ਵਾਸਤੇ ਆਉਂਦੇ ਆ। ਇੱਥੇ ਮਾਨਯੋਗ ਐਸਐਸਪੀ ਸ਼੍ਰੀ ਸੁਰਿੰਦਰ ਲਾਂਬਾ ਜੀ ਆਈਪੀਐਸ Hoshiarpur ਜੀ ਨੇ ਸਿਕਿਉਰਿਟੀ ਦੇ ਬਹੁਤ ਸਖਤ ਪ੍ਰਬੰਧ ਕੀਤੇ ਆ, ਕਿਉਂਕਿ ਇੱਥੇ ਹਰ ਤਰ੍ਹਾਂ ਦਾ ਵਿਅਕਤੀ ਜਿਹੜਾ ਆਉਂਦਾ, ਰਸ਼ ਜ਼ਿਆਦਾ ਹੋਣ ਕਰਕੇ ਕੁਝ ਵਿਅਕਤੀ ਜਿਹੜੇ ਆ ਇੱਥੇ ਆ ਕੇ ਹੁੱਲੜਬਾਜ਼ੀ ਕਰਦੇ ਆ, ਮੋਟਰਸਾਈਕਲਾਂ ਦੇ ਪਟਾਕੇ ਮਾਰਦੇ ਆ ਜਾਂ ਉੱਚੀ ਆਵਾਜ਼ ਦੇ ਕੇ ਨਕਲੀ ਸਲੈਂਸਰ ਲਾ ਕੇ ਉਹ ਆਵਾਜ਼ ਦੇ ਕੇ ਤੇ ਜਿਹੜਾ ਮਾਹੌਲ ਸ਼ਹਿਰ ਦਾ, ਇਸ ਮਾਰਕੀਟ ਦਾ ਜਿਹੜਾ ਮਾਹੌਲ ਹੈ, ਖਰਾਬ ਕਰਦੇ ਆ। ਇੱਥੇ ਅਸੀਂ ਪਹਿਲਾਂ ਵੀ ਕਈ ਲੋਕਾਂ ਦੇ ਜਿਹੜੇ ਆ ਚਲਾਨ ਕਰ ਚੁੱਕੇ ਆ। ਅੱਜ ਵੀ ਦੋ ਮੋਟਰਸਾਈਕਲ ਸੀ ਜਿਹੜੇ ਜਿਹੜੇ ਉਹ ਬਾਰ-ਬਾਰ ਰਾਉਂਡ ਲਾ ਰਹੇ ਸੀਗੇ। ਇੱਕ ਮੋਟਰਸਾਈਕਲ ਪਟਾਕੇ ਮਾਰ ਰਿਹਾ ਸੀਗਾ ਤੇ ਦੂਸਰਾ ਮੋਟਰਸਾਈਕਲ ਉਹਦੇ ਜਿਹੜਾ ਮਗਰ ਸੀਗਾ, ਉਹ ਉੱਚੀ ਰੇਸਾਂ ਉੱਚੀ ਅ, ਰੇ ਤੇਜ਼ ਰੇਸਾਂ ਦੇ ਕੇ ਆਵਾਜ਼ ਕਰ ਰਿਹਾ ਸੀ। ਤੇ ਜਿਹਨੇ ਮੈਨੂੰ ਪਬਲਿਕ ਦੇ ਜਿਹੜੇ ਲੋਕ ਆ, ਉਹਨਾਂ ਨੇ ਫੋਨ ਕੀਤਾ ਕਿ ਸਰ, ਇਹ ਜਿਹੜੇ ਮੋਟਰਸਾਈਕਲ ਆ ਉਹ ਘੇਰ ਲਿਆ, ਪਲੀਜ਼ ਤੁਸੀਂ ਆ ਜਾਓ। ਮੈਂ ਤੁਰੰਤ ਉਸ ਟਾਈਮ ਤੇ ਬ- ਬੱਸ ਸਟੈਂਡ Hoshiarpur ਤੇ ਚੈਕਿੰਗ ਕਰ ਰਿਹਾ ਸੀਗਾ ਆਪਣੀ ਟੀਮ ਦੇ ਨਾਲ। ਮੈਂ ਤੁਰੰਤ ਗੱਡੀ ਭਜਾਈ, ਆਪਣੀ ਟੀਮ ਨਾਲ ਇੱਥੇ ਆ ਗਿਆ। ਇੱਥੇ ਆ ਕੇ ਜਦੋਂ ਮੋਟਰਸਾਈਕਲ ਚੈੱਕ ਕੀਤੇ, ਵਾਕਈ ਉਹ ਮੋਟਰਸਾਈਕਲ ਪਟਾਕੇ ਮਾਰਦਾ ਸੀ। ਜਿਹੜਾ ਦੂਸਰਾ ਮੋਟਰਸਾਈਕਲ ਹੈ, ਉਹ ਉਹਦਾ ਸਲੈਂਸਰ ਜਿਹੜਾ ਬਹੁਤ ਜ਼ਿਆਦਾ ਆਵਾਜ਼ ਕਰਦਾ ਸੀ। ਇੱਕ ਜਿਹੜਾ ਪਟਾਕੇ ਵਾਲਾ ਮੋਟਰਸਾਈਕਲ ਹੈ, ਉਹਦਾ ਅਸੀਂ ਠੋਕ ਕੇ ਚਲਾਨ ਕੀਤਾ ਤੇ ਮੋਟਰਸਾਈਕਲ ਜਿਹੜਾ ਉਹ ਬੰਦ ਕਰ ਦਿੱਤਾ। ਜਿਹੜਾ ਦੂਸਰਾ ਮੋਟਰਸਾਈਕਲ ਹੈ, ਉਹਦਾ ਮੋਟਰ ਵਹੀਕਲ ਐਕਟ ਤਹਿਤ ਆਪਾਂ ਜੋ ਠੋਕ ਕੇ ਚਲਾਨ ਬਣਦਾ ਸੀ ਉਹ ਕੀਤਾ ਜੀ।
ਆਪਾਂ ਹੁਣ ਵੀ ਮੌਕੇ ਤੇ ਵੇਖਿਆ, ਲੋਕ ਗਲਤੀ ਮੰਨਣ ਦੀ ਬਜਾਏ ਜਿਹੜੇ ਜਾਂ ਤਾਂ ਆਰਗੂਮੈਂਟਸ ਕਰਦੇ ਨੇ ਜਾਂ ਫਿਰ ਸਿਫਾਰਸ਼ਾਂ ਬਹੁਤ ਪਾਉਂਦੇ ਨੇ ਜੀ ਫੋਨ ਤੇ।
ਸਾਰੇ ਬਾਰ-ਬਾਰ ਮੈਨੂੰ ਫੋਨ ਕਰਾ ਰਹੇ ਸੀ, ਕਦੇ ਕਿਸੇ ਨਾਲ ਗੱਲ ਕਰੋ, ਕਦੇ ਕਿਸੇ ਨਾਲ ਗੱਲ ਕਰੋ। ਸਾਨੂੰ ਸਭ ਤੋਂ ਵੱਡਾ ਕਾਨੂੰਨ ਹੈ, ਜਦ ਕਿ ਸਾਨੂੰ ਮਾਨਯੋਗ ਐਸਐਸਪੀ ਸਾਹਿਬ ਦਾ, ਮਾਨਯੋਗ ਜਿਹੜੇ ਅ, ਮੋਹਤਬਰ ਵਿਅਕਤੀ ਹੈ, ਉਹਨਾਂ ਵੱਲੋਂ ਸਾਨੂੰ ਸਖਤ ਹਦਾਇਤਾਂ ਹੈ ਵੀ ਕਿਸੇ ਵੀ ਮੋਟਰਸਾਈਕਲ ਜੋ ਪਟਾਕੇ ਮਾਰਦਾ ਹੈ, ਉਹਨੂੰ ਕਿਸੇ ਵੀ ਹਾਲਤ ਵਿੱਚ ਡਿਸਟ੍ਰਿਕਟ Hoshiarpur ਵਿੱਚ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਨਾ ਹੀ ਇਸ ਮਸਲੇ ਦੇ ਵਿੱਚ ਅਸੀਂ ਕਿਸੇ ਦੀ ਸਿਫਾਰਿਸ਼ ਮੰਨਦੇ ਹਾਂ ਤੇ ਨਾ ਮੰਨਣੀ ਤੇ ਨਾ ਲੋੜ।
ਸੁਭਾਸ਼ ਜੀ, ਕਿਤੇ ਨਾ ਕਿਤੇ ਮਾਪੇ ਵੀ ਤਾਂ ਕਸੂਰਵਾਰ ਨੇ, ਕਿਉਂਕਿ ਅਕਸਰ ਜਿਹੜੇ ਬੱਚੇ ਆ ਮੋਟਰਸਾਈਕਲ ਤਾਂ ਘਰੋਂ ਹੀ ਲੈ ਕੇ ਨਿਕਲਦੇ ਨੇ ਨਾ ਬਾਹਰ, ਪਤਾ ਹੈ ਉਹਨਾਂ ਨੂੰ।
ਬਿਲਕੁਲ ਬਿਲਕੁਲ ਤੁਸੀਂ ਇਸ ਗੱਲ ਨੂੰ ਬਹੁਤ ਵਧੀਆ ਸਵਾਲ ਕੀਤਾ ਹੈ। ਹੁਣ ਮੋਟਰਸਾਈਕਲ ਉਹ ਬੜੇ ਜ਼ੋਰ ਨਾਲ ਸ਼ੋਰ ਕਰ ਰਿਹਾ ਸੀਗਾ, ਪੇਰੈਂਟਸ ਕਹਿ ਰਹੇ ਨਹੀਂ ਕਰ ਰਿਹਾ, ਜਦ ਕਿ ਪਬਲਿਕ ਨੇ ਦੇਖਿਆ, ਮੈਂ ਖੁਦ ਉਸ ਮੋਟਰਸਾਈਕਲ ਨੂੰ ਸਟਾਰਟ ਕਰਕੇ ਦੇਖਿਆ। ਮੈਂ ਪੇਰੈਂਟਸ ਨੂੰ ਇਹ ਕਹੂੰਗਾ ਕਿ ਜੇ ਬੱਚੇ ਤੁਹਾਡੇ ਆਖੇ ਨਹੀਂ ਲੱਗਦੇ ਤੇ ਪੁਲਿਸ ਤੁਹਾਡਾ ਕੰਮ ਕਰ ਰਹੀ ਹੈ ਤੇ ਪਲੀਜ਼ ਉਹਨੂੰ ਕਰਨ ਦਿਓ। ਆਪਣੇ ਬੱਚਿਆਂ ਨੂੰ ਸਮਝਾਓ, ਨਾ ਕਿ ਉਹਨਾਂ ਦੀ ਤੁਸੀਂ ਸਾਈਡ ਲੈ ਕੇ ਆਪਣੇ ਬੱਚਿਆਂ ਦੀ ਆਦਤਾਂ ਖਰਾਬ ਕਰੋ।